ਕੋਠੇ ਰਥੜੀਆਂ ਵਾਲੇ, ਪਿੰਡ ਮਹਿਰਾਜ, ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਸੁਖਪ੍ਰੀਤ ਦੇ ਘਰੋਂ ਇੱਕ ਵੱਡੇ ਕੱਦ ਕਾਠ ਵਾਲੀ, ਵੱਡੀ ਬੇਲ ਵਾਲੀ ਐਚਐਫ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਹਾਂ। ਪੂਰੀ ਜਿਹੜੀ ਡਿਟੇਲ ਤਾਂ ਆਪਾਂ ਬਾਈ ਤੋਂ ਹੀ ਲਵਾਂਗੇ ਵੀ ਕਿਹੜਾ ਸੂਆ ਇਹ ਸੂੰਦੀ ਹੈ, ਕਿੰਨਾ ਇਹਨੇ ਦੁੱਧ ਕੱਢਿਆ ਤੇ ਕਿਹੜਾ ਮਿੱਤਰੋ ਇਹਦੇ ਟੀਕਾ ਲੱਗਿਆ ਵਾ। ਸੋ ਪਹਿਲਾਂ ਥਣ ਲੇਵੇ ਦੀ ਗੱਲ ਕਰੀਏ ਮਿੱਤਰੋ, ਫਿਕਸ ਹਵਾਨੇ ਦੀ, ਚੰਗੀ ਬੇਲ, ਚੰਗਾ ਕੱਦ ਕਾਠ, ਠੰਡੀ ਸੀਲ ਮਿੱਤਰੋ ਫੁੱਲ। ਤੇ ਇੱਕ ਵਾਰੀ ਆਪਾਂ ਗੱਲਬਾਤ ਕਰਦੇ ਹਾਂ, ਫਿਰ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਰੇਟ ਵੀ ਮਿੱਤਰੋ ਆਪਾਂ ਬਾਅਦ ਦੇ ਵਿੱਚ ਦੱਸਦੇ ਹਾਂ। ਤੇ ਥੋੜ੍ਹਾ ਜਿਹਾ ਮਿੱਤਰੋ ਪੱਕੇ ਦਾ ਥਾਂ ਦਾ ਮੰਨਦੀ ਆ, ਕਿਉਂਕਿ ਜ਼ਿਆਦਾ ਚਿਰ ਜਦੋਂ ਪਸ਼ੂ ਮਿੱਤਰੋ ਫਰਸ਼ ਤੇ ਰਹਿ ਜਾਂਦਾ, ਉਦੋਂ ਇਹ ਚੀਜ਼ਾਂ ਕਰਨ ਲੱਗ ਜਾਂਦਾ। ਇੱਕ ਜਗ੍ਹਾ ਥੋੜ੍ਹੀ ਇਹਨਾਂ ਕੋਲੇ ਤੇ ਬਾਹਰ ਕੱਚੇ ਥਾਂ 'ਚ ਇਹ ਘੱਟ ਕੱਢਦੇ ਨੇ। ਲਿਓ ਜੀ ਉਰੇ ਮਾੜੀ ਜੀ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਤੇ 82124, 98724 82124। ਵੱਡੇ ਕੱਦ ਕਾਠ ਵਾਲੀ, ਚੰਗੀ ਵੇਲ ਵਾਲੀ, ਚੰਗੀ ਸਮੀ ਵੀ। ਰੋਕ ਲਓ ਜੀ ਇੱਥੇ ਬਸ, ਅੰਦਰ ਹਨੇਰਾ ਪਊਗਾ ਨਾ। ਹਾਂ ਬਾਈ ਸੁਖਪ੍ਰੀਤ, ਕੀ ਹਾਲ ਆ ਪਹਿਲਾਂ ਤਾਂ?
ਠੀਕ ਆ ਬਾਈ।
ਠੀਕ ਹੈ।
ਹਾਂਜੀ।
ਆਪਣਾ ਘਰ ਹੈਗਾ ਪੂਹਲਾ ਰੋਡ ਤੇ, ਮਹਾਰਾਜ ਤੋਂ ਪੂਹਲਾ ਰੋਡ ਹੈ ਨਾ?
ਹਾਂਜੀ ਬਾਈ।
ਪੂਹਲਾ ਇੱਥੋਂ ਕਿੰਨਾ ਕੁ ਰਹਿ ਜਾਂਦਾ ਉਹ?
ਬਾਈ, ਪੂਹਲਾ 3 ਕਿਲੋਮੀਟਰ ਰਹਿ ਜਾਂਦਾ ਇੱਥੋਂ ਬਾਈ।
3 ਕਿਲੋਮੀਟਰ।
ਹਾਂਜੀ।
ਪਸ਼ੂ ਕਾਫੀ ਰੱਖਦੇ ਹੋ ਹਨਾ ਦੁੱਧ ਵਾਲੇ?
ਹਾਂਜੀ ਬਾਈ। ਹਾਂਜੀ ਬਾਈ।
ਠੀਕ ਹੈ। ਇਹਦੀ ਆਪਾਂ ਸੂਏ ਦੀ ਹੁਣ ਗੱਲ ਕਰੀਏ।
ਬਾਈ, ਇਹ ਤੀਜਾ ਸੂਆ ਸੂਣੀ ਆ।
ਤੀਜਾ ਸੂਆ ਸੂਣੀ ਆ।
ਹਾਂ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਬਾਈ, ਦਿਨ ਇਹਦੇ ਬਾਅਦ 3-4 ਕਿਲੋਮੀਟਰ ਦੀ ਕੱਚੀ ਆ ਹਲੇ ਬਾਈ।
ਠੀਕ ਹੈ।
ਹਾਂਜੀ।
ਕਿੰਨਾ ਕੁ ਇਹਨੇ ਦੁੱਧ ਕੱਢਿਆ ਬਸ ਇਹ?
ਬਾਈ, ਇਹਨੇ 30 ਪਲੱਸ ਗਈ, ਆਪਾਂ ਕਹਿੰਦੇ 30 ਮੰਨ ਕੇ ਲਈ ਬੰਦਾ ਬਾਈ।
ਕੱਢੂਗੀ?
ਹਾਂਜੀ ਬਾਈ।
ਠੀਕ ਹੈ। ਮੁੱਲ ਫਿਰ ਇਹਦਾ ਕੀ ਕਰਦਾ ਹੈ?
ਮੁੱਲ ਬਈ ਜਾਇਜ਼ ਹੀ ਆਪਣਾ 1.30 ਮੰਗਦੇ ਆ ਬਈ।
1.30।
ਹਾਂਜੀ ਬਾਈ।
ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ ਬਾਈ।
ਤੀਜੇ ਸੂਏ ਸੂਣੀ ਆ ਤੇ ਟੀਕਾ ਕਿਹੜਾ ਲੱਗਿਆ ਵਾ ਇਹਦੇ?
ਟੀਕਾ ਵੀ ਇਹਦੇ ਜਰਮਨ ਇੰਪੋਰਟਡ ਲੱਗਿਆ ਵਾ ਵੇਰਕਾ ਦਾ ਬਈ।
ਜਰਮਨ ਇੰਪੋਰਟਡ ਵੇਰਕਾ ਦਾ।
ਹਾਂ ਬਾਈ।
ਠੀਕ ਹੈ। ਮੁੱਲ 1.30, ਮਾਨਤਾਨ ਹੋ ਜੂ।
ਹਾਂਜੀ ਬਾਈ। ਹਾਂਜੀ ਬਾਈ।
ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਫੋਨ ਨੰਬਰ ਬਈ 700 ਪੂਰਾ 91 42096।
ਹਾਂਜੀ। 700 ਪੂਰਾ 91 420 96।
96 ਬਈ।
ਪਿੰਡ ਮਹਿਰਾਜ, ਕੋਠੇ ਰਥੜੀਆਂ ਵਾਲੇ ਤੇ ਪੂਹਲਾ ਰੋਡ ਤੇ ਹਨਾ?
ਹਾਂਜੀ ਬਾਈ।
ਸੋ ਬੰਨ ਦਿਓ ਜੀ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰ ਸਕਦੇ ਹੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।